ਸ੍ਰੀ ਵਾਹਿਗੁਰੂ ਸਾਹਿਬ ਜੀ। ਮੁੰਦਰਾ ਮੋਨ ਦਇਆ ਕਰ ਝੋਲੀ, ਪਤ੍ਰਿਕਾ ਕਰੋ ਵਿਚਾਰ ਰੇ। ਖਿੰਥਾ ਏ ਤਨ ਸੀਓ ਆਪਣਾ, ਨਾਮ ਕਰੋ ਆਧਾਰ ਰੇ। ਐਸਾ ਜੋਗ ਕਮਾਵੋ ਜੋਗੀ, ਜਪ ਤਪ ਸੰਜਮ ਗੁਰਮੁਖ ਭੋਗੀ ਰਹਾਉ। ਬੁੱਧ ਵਿਭੂਤ ਚੜਾਵੋ ਆਪਣੀ, ਸਿੰਘੀ ਸੁਰਤ ਮਿਲਾਈ। ਕਰ ਬੈਰਾਗ ਫਿਰੋ ਤਨ ਨਗਰੀ, ਮਨ ਕੀ ਕਿੰਗੁਰੀ ਬਜਾਈ। ਪੰਚ ਤਤ ਲੈ ਹਿਰਦੈ ਰਾਖੋ, ਰਹੈ ਨਿਰਾਲਮ ਤਾੜੀ। ਕਹਿਤ ਕਬੀਰ ਸੁਨੋ ਰੇ ਸੰਤੋ, ਧਰਮ ਦਇਆ ਕਰ ਬਾੜੀ। ਕਹਿਤ ਕਬੀਰ ਸੁਨੋ ਰੇ ਸੰਤੋ, ਧਰਮ ਦਇਆ ਕਰ ਬਾੜੀ। ਚਵਰ ਛਤਰ ਤਖਤ ਦੇ ਮਾਲਕ ਵਾਲੀਏ ਕੁਲ ਆਲਮ ਸ਼ਬਦ ਮੁਜੱਸਮੇ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਤਿਨਾਂ ਦੀ ਪਾਵਨ ਪਵਿੱਤਰ ਮੁਬਾਰਕ ਹਜ਼ੂਰੀ ਦੇ ਅੰਦਰ ਸੁਭਾਇਮਾਨ ਗੁਰੂ ਕੇ ਸਵਾਰੇ ਅਤੀ ਸਤਿਕਾਰਯੋਗ ਸਤਸੰਗੀ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਚਾਰ ਅਧੀਨ ਸ਼ਬਦ ਰਾਮਕਲੀ ਰਾਗ ਦੇ ਅੰਦਰ ਭਗਤ ਕਬੀਰ ਸਾਹਿਬ ਜੀ ਦੇ ਸ਼ਬਦਾਂ ਦੀ ਲੜੀ ਦੇ ਵਿੱਚੋਂ 7 ਨੰਬਰ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 970 ਉੱਪਰ ਸੁਭਾਇਮਾਨ ਹੈ। ਭਗਤ ਕਬੀਰ ਸਾਹਿਬ ਜੀ ਨੇ ਸ਼ਬਦ ਦੇ ਵਿੱਚ ਜੋਗੀਆਂ ਨੂੰ ਸੰਬੋਧਨ ਹੁੰਦਿਆਂ ਹੋਇਆਂ ਸਾਨੂੰ ਬੜਾ ਸੁਚੱਜਾ ਤੇ ਸੋਹਣਾ ਇੱਕ ਉਪਦੇਸ਼ ਬਖਸ਼ਿਸ਼ ਕੀਤਾ ਹੈ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੇ ਅੰਦਰ ਜਿਨ੍ਹਾਂ ਜਿਨ੍ਹਾਂ ਮਹਾਂਪੁਰਸ਼ਾਂ ਦੀ ਬਾਣੀ ਦਰਜ ਹੈ, ਉਹਨਾਂ ਨੇ ਧਰਮ ਨੂੰ ਇੱਕ ਬੜੇ ਸੋਹਣੇ ਨਜ਼ਰੀਏ ਤੋਂ ਸਾਡੇ ਸਾਹਮਣੇ ਪੇਸ਼ ਕੀਤਾ ਹੈ।
ਬਹੁਤਾਂਤ ਗਿਣਤੀ ਦੇ ਵਿੱਚ ਜਦੋਂ ਕਿਸੇ ਧਰਮੀ ਦੀ ਗੱਲ ਕੀਤੀ ਜਾਂਦੀ ਹੈ ਜਾਂ ਕਿਸੇ ਧਰਮ ਦੀ ਗੱਲ ਕੀਤੀ ਜਾਂਦੀ ਹੈ, ਤੇ ਸਿਰਫ ਉਹਦੇ ਬਾਹਰ ਦੇ ਚਿੰਨ੍ਹਾਂ ਨੂੰ ਵੇਖ ਕੇ ਉਹਨੂੰ ਕਿਸੇ ਵੀ ਧਰਮ ਦੇ ਨਾਲ ਜੋੜ ਦਿੱਤਾ ਜਾਂਦਾ ਹੈ, ਜਾਂ ਉਹਦੀਆਂ ਸਰੀਰਕ ਬਾਹਰ ਦੀਆਂ ਜਿਹੜੀਆਂ ਰਸਮਾਂ ਨੇ ਉਹਨਾਂ ਨੂੰ ਵੇਖਦਿਆਂ ਉਹਨੂੰ ਉਸ ਧਰਮ ਦੇ ਨਾਲ ਜੋੜ ਦਿੱਤਾ ਜਾਂਦਾ ਹੈ। ਉਹਦੇ ਕਿਰਦਾਰ ਦੇ ਵਿੱਚ ਕੀ ਹੈ, ਉਹਦੇ ਨਾਲ ਸਮਾਜ ਨਹੀਂ ਵੇਖਦਾ, ਕੋਈ ਮਤਲਬ ਨਹੀਂ ਰੱਖਦਾ। ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨੇ ਧਰਮ ਨੂੰ ਵੇਖਿਆ ਜਾਂ ਧਰਮ ਨੂੰ ਸਮਝਾਇਆ, ਉਹਦਾ ਨਜ਼ਰੀਆ ਬਾਕੀਆਂ ਦੇ ਨਾਲੋਂ ਬੜਾ ਵੱਖਰਾ ਹੈ। ਜਦੋਂ ਮਹਾਰਾਜ ਨੇ ਧਾਰਮਿਕ ਰਸਮਾਂ ਦਾ ਜ਼ਿਕਰ ਕੀਤਾ ਤੇ ਦੁਨੀਆ ਦੇ ਲੋਕ ਕਹਿੰਦੇ ਜਿਹੜਾ ਰੱਬ ਮੰਦਰ ਦੇ ਵਿੱਚ ਜਾ ਕੇ ਪੂਜਾ ਕਰ ਰਿਹਾ ਉਹ ਹਿੰਦੂ ਹੋ ਗਿਆ, ਜਿਹੜਾ ਮਸਜਿਦ ਦੇ ਵਿੱਚ ਜਾ ਕੇ ਨਮਾਜ਼ ਪੜ੍ਹ ਰਿਹਾ ਉਹ ਮੁਸਲਮਾਨ ਹੋ ਗਿਆ, ਜਿਹੜਾ ਤਨ ਦੇ ਉੱਪਰ ਜਿਹੜੇ ਜੋਗੀਆਂ ਵਾਲੇ ਲਿਬਾਸ ਨੇ ਜਾਂ ਜੋਗੀਆਂ ਵਾਲਾ ਜਿਹੜਾ ਪਹਿਰਾਵਾ ਉਹ ਪਾਇਆ ਹੋਇਆ ਉਹ ਜੋਗੀ ਹੋ ਗਿਆ। ਇਹ ਤਿੰਨ ਉਦੋਂ ਦੇ ਮੁੱਢਲੇ ਜਿਹੜੇ ਮੱਤ ਸੀ ਜਦੋਂ ਗੁਰੂ ਨਾਨਕ ਸਾਹਿਬ ਜੀ ਨੇ ਜ਼ਿਕਰ ਕੀਤਾ। ਸਤਿਗੁਰੂ ਨੇ ਤਿੰਨਾਂ ਦਾ ਜ਼ਿਕਰ ਨਿਖੇੜ ਕੇ ਕੀਤਾ। ਮਹਾਰਾਜ ਕਹਿੰਦੇ ਜਦੋਂ ਪੂਜਾ ਦਾ ਜ਼ਿਕਰ ਹੋਏਗਾ ਨਾ, ਤੇ ਕੱਲਾ ਬਾਹਰੀ ਤੌਰ ਤੇ ਥਾਲੀ ਲੈ ਕੇ ਇਹ ਸਾਰੀ ਪੂਜਾ ਕਰ ਲੈਣੀ, ਇਹਦੇ ਨਾਲ ਭਲਾ ਨਹੀਂ ਹੋਣਾ। ਉੱਥੇ ਮਹਾਰਾਜ ਕਹਿੰਦੇ ਤੇਰਾ ਨਾਮ ਕਰੀ ਚੰਨ ਨਾਠੀਆ, ਜੇ ਮਨ ਉਰਸਾ ਹੋਏ, ਕਰਨੀ ਕਿੰਗੂ ਜੇ ਰਲੈ ਘਟ ਅੰਤਰ ਪੂਜਾ ਹੋਏ, ਪੂਜਾ ਕੀਚੈ ਨਾਮ ਧਿਆਈਐ, ਬਿਨ ਨਾਮੈ ਪੂਜ ਨਾ ਹੋਏ। ਜਦੋਂ ਮਹਾਰਾਜ ਨੇ ਨਿਵਾਸ ਦਾ ਜ਼ਿਕਰ ਕੀਤਾ ਤੇ ਮਹਾਰਾਜ ਕਹਿੰਦੇ ਸਰੀਰਕ ਤੌਰ ਤੇ ਤੇ ਪੜਦਾ ਆ, ਕਿਰਦਾਰ ਦੇ ਅੰਦਰ ਵੀ ਕੁਝ ਬਦਲਾਵ ਲੈ ਕੇ ਆ। ਪੰਜ ਨਿਮਾਜ਼ਾਂ ਵਕਤ ਪੰਜ, ਪੰਜਾਂ ਪੰਜੇ ਨਾਉ। ਤੂੰ ਆਪਣੇ ਜਿੱਥੇ ਤੂੰ ਬਾਹਰੀ ਤੌਰ ਤੇ ਰਸਮਾਂ ਨਿਭਾ ਰਿਹਾ, ਉੱਥੇ ਆਪਣੇ ਕਿਰਦਾਰ ਦੇ ਅੰਦਰ, ਕਰੈਕਟਰ ਦੇ ਅੰਦਰ ਜਦੋਂ ਤੱਕ ਤੇਰੇ ਕੋਈ ਬਦਲਾਵ ਨਹੀਂ ਆਇਆ ਤੇ ਤੇਰਾ ਧਰਮੀ ਬਣਨਾ ਵਾਜਬ ਨਹੀਂ ਹੈ। ਹੁਣ ਮੁਬਾਰਕ ਸ਼ਬਦ ਸਾਡੇ ਸਾਹਮਣੇ ਹੈ। ਮਹਾਰਾਜ ਨੇ ਜੋਗੀਆਂ ਦਾ ਜ਼ਿਕਰ ਕੀਤਾ। ਗੁਰੂ ਨਾਨਕ ਸਾਹਿਬ ਜੀ ਦੀ ਪਾਵਨ ਬਾਣੀ ਦੇ ਵਿੱਚ ਅਸੀਂ ਬੜੀ ਵਾਰ ਜ਼ਿਕਰ ਪੜ੍ਹਦੇ ਹਾਂ, ਅਸੀਂ ਜਪ ਬਾਣੀ ਦੇ ਵਿੱਚ ਪੜ੍ਹਦੇ ਹਾਂ। ਉੱਥੇ ਮਹਾਰਾਜ ਨੇ ਕਿਹਾ ਮੁੰਦਾਂ ਸੰਤੋਖ ਸ਼ਰਮ ਪਤ ਝੋਲੀ, ਧਿਆਨ ਕੀ ਕਰੈ ਵਿਭੂਤ, ਖਿੰਥਾ ਕਾਲ ਕੁਆਰੀ ਕਾਇਆ, ਜੁਗਤ ਡੰਡਾ ਪ੍ਰਤੀਤ। ਹੁਣ ਉਹ ਮਹਾਰਾਜ ਨੇ ਸਾਰਾ ਜੋਗੀਆਂ ਵਾਲਾ ਜ਼ਿਕਰ ਕੀਤਾ ਵੀ ਕੰਨਾਂ ਦੇ ਵਿੱਚ ਮੁੰਦਰਾਂ ਪਾਈਆਂ ਉਹ ਛੱਡੋ, ਸੰਤੋਖ ਲੈ ਕੇ ਆਓ। ਹੁਣ ਜਦੋਂ ਸੰਬੋਧਨ ਮਹਾਰਾਜ ਨੇ ਭਾਵੇਂ ਜੋਗੀਆਂ ਨੂੰ ਕੀਤਾ, ਪਰ ਜਿਹੜਾ ਜਿਹੜਾ ਗੁਣ ਮਹਾਰਾਜ ਬਖਸ਼ਿਸ਼ ਕਰ ਰਿਹਾ ਨਾ ਸਾਰਿਆਂ ਦੇ ਵਾਸਤੇ ਹੈ। ਮੁੰਦਰਾਂ ਭਾਵੇਂ ਕੱਲਾ ਜੋਗੀ ਪਾਉਂਦਾ ਹੋਏਗਾ, ਪਰ ਜਦੋਂ ਸੰਤੋਖ ਦੀ ਗੱਲ ਆਈ, ਉਹ ਜੋਗੀ ਨੂੰ ਵੀ ਉਨੀ ਜ਼ਰੂਰਤ ਹੈ, ਉਹ ਕਾਜ਼ੀ ਨੂੰ ਵੀ ਉਨੀ ਜ਼ਰੂਰਤ ਹੈ, ਉਹ ਸਾਨੂੰ ਵੀ ਉਨੀ ਜ਼ਰੂਰਤ ਹੈ ਸੰਤੋਖ ਦੀ। ਉਹ ਜ਼ਿਕਰ ਸਾਡੇ ਸਾਹਮਣੇ ਰੱਖਿਆ। ਹੁਣ ਜੋਗੀਆਂ ਦੇ ਕੁਝ ਮੁੱਢਲੇ ਅਸੂਲ ਨੇ।
ਜੋਗੀਆਂ ਦੇ ਬਾਰੇ 12 ਫਿਰਕੇ ਨੇ ਜੀ, ਜਿਹਦੇ ਵਿੱਚੋਂ ਆਈ ਪੰਥ ਜਿਹੜਾ ਉਹ ਸਭ ਤੋਂ ਸ੍ਰੇਸ਼ਟ ਹੈ। 12 ਫਿਰਕੇ ਨੇ, ਉਹਨਾਂ ਦੀਆਂ ਅੱਡ-ਅੱਡ ਮਰਿਆਦਾਵਾਂ ਨੇ 12 ਫਿਰਕਿਆਂ ਦੀਆਂ। ਇਹਨਾਂ ਦੇ ਵਿੱਚੋਂ ਕੁਝ ਮੁੱਢਲੇ ਅਸੂਲ ਨੇ, ਜਿਹੜਾ ਜੋਗੀ ਬਣਦਾ ਹੈ ਉਹਨੂੰ ਗ੍ਰਸਤ ਵੱਲੋਂ ਪੂਰਨ ਤੌਰ ਤੇ ਤਿਆਗ ਕਰਨਾ ਪੈਂਦਾ ਹੈ। ਮਾਇਆ, ਘਰ, ਪਰਿਵਾਰ, ਸਾਕ ਸੰਬੰਧੀ ਸਭ ਛੱਡਣੇ ਪੈਂਦੇ ਨੇ। ਜੰਗਲਾਂ ਦੇ ਵਿੱਚ ਜਾ ਕੇ ਮੰਗ ਕੇ ਗੁਜ਼ਾਰਾ ਕਰਨਾ ਪੈਂਦਾ ਹੈ। ਬਹੁਤਾ ਆਪਣੇ ਕੋਲ ਕਿਸੇ ਚੀਜ਼ ਦਾ ਕੋਈ ਸਟਾਕ ਖਾਣ ਵਾਸਤੇ, ਪਹਿਨਣ ਵਾਸਤੇ ਨਹੀਂ ਰੱਖਣਾ, ਇਤਿਆਦਿਕ ਬੜੀਆਂ ਸਾਰੀਆਂ ਚੀਜ਼ਾਂ ਨੇ। ਉਸੇ ਦੇ ਵਿੱਚੋਂ ਭਗਤ ਕਬੀਰ ਸਾਹਿਬ ਨੇ ਸਾਡੇ ਸਾਹਮਣੇ ਇੱਕ ਉਪਦੇਸ਼ ਰੱਖਿਆ। ਭਗਤ ਕਬੀਰ ਸਾਹਿਬ ਕਹਿੰਦੇ, ਜੋਗੀ ਜੀ, ਜੋ ਕੁਝ ਤੁਸੀਂ ਤਿਆਗ ਰਹੇ ਹੋ ਉਹਨੂੰ ਤਿਆਗਣ ਦੀ ਲੋੜ ਨਹੀਂ। ਜਿਹੜੀਆਂ ਬਾਹਰੀ ਤੌਰ ਤੇ ਤੁਸੀਂ ਰਸਮਾਂ ਨਿਭਾ ਰਹੇ ਹੋ ਉਹਨਾਂ ਦੀ ਜ਼ਰੂਰਤ ਨਹੀਂ। ਥੋੜ੍ਹਾ ਜਿਹਾ ਆਪਣੇ ਕਿਰਦਾਰ ਦੇ ਵਿੱਚ ਬਦਲਾਅ ਲੈ ਕੇ ਆਓ ਤੇ ਤੁਸੀਂ ਜੋਗੀ ਬਣ ਜਾਓਗੇ। ਮੁਬਾਰਕ ਬਚਨ ਸ਼ਬਦ ਦਾ ਰਹਾਉ ਵਾਲਾ ਪਦਾ ਹੈ, ਐਸਾ ਜੋਗ ਕਮਾਵੋ ਜੋਗੀ, ਜਪ ਤਪ ਸੰਜਮ ਗੁਰਮੁਖ ਭੋਗੀ। ਐ ਜੋਗੀ ਜੀ, ਇਹੋ ਜਿਹੇ ਜੋਗ ਦੀ ਕਮਾਈ ਕਰੋ। ਜੋਗ ਦਾ ਜਿਹੜਾ ਅਸਲ ਅਰਥ ਹੈ, ਅੱਖਰੀ ਅਰਥ, ਉਹ ਬਣਦਾ ਹੈ ਮਿਲਾਪ। ਇੱਕ ਬਚਨ ਗੁਰੂ ਨਾਨਕ ਸਾਹਿਬ ਜੀ ਦਾ ਅਸੀਂ ਪੜ੍ਹਦੇ ਹਾਂ, ਜੋਗ ਨਾ ਖਿੰਥਾ, ਜੋਗ ਨਾ ਡੰਡੈ, ਜੋਗ ਨਾ ਭਸਮ ਚੜਾਈਐ। ਉਹਦੇ ਵਿੱਚ ਮਹਾਰਾਜ ਨੇ ਹਰ ਪਦੇ ਦੇ ਵਿੱਚ ਇੱਕ ਜ਼ਿਕਰ ਕੀਤਾ। ਗੁਰੂ ਨਾਨਕ ਸਾਹਿਬ ਕਹਿੰਦੇ, ਅੰਜਨ ਮਾਹਿ ਨਿਰੰਜਨ ਰਹੀਐ, ਜੋਗ ਜੁਗਤ ਇਵ ਪਾਈਐ। ਮਹਾਰਾਜ ਕਹਿੰਦੇ, ਗੋਦੜੀ ਪਾ ਲੈਣ ਨਾਲ, ਝੋਲੀ ਪਾ ਲੈਣ ਨਾਲ, ਪਿੰਡੇ ਉੱਤੇ ਸੁਆਹ ਮਲ ਲੈਣ ਨਾਲ ਕੋਈ ਜੋਗੀ ਨਹੀਂ ਬਣਦਾ। ਹੱਥ ਦੇ ਵਿੱਚ ਡੰਡਾ ਫੜ ਕੇ ਗਲੀਆਂ ਗਲੀਆਂ ਦੇ ਵਿੱਚ ਫਿਰਨ ਦੇ ਨਾਲ ਕੋਈ ਜੋਗੀ ਨਹੀਂ ਬਣ ਜਾਂਦਾ। ਜੋਗੀ ਬਣਨ ਦੇ ਵਾਸਤੇ ਕੀ ਕਰਨਾ ਪਏਗਾ? ਗੁਰੂ ਨਾਨਕ ਸਾਹਿਬ ਨੇ ਆਪਣਾ ਨਿਰਣਾ ਦੱਸਿਆ। ਗੁਰੂ ਨਾਨਕ ਸਾਹਿਬ ਕਹਿੰਦੇ, ਮਾਇਆ ਦੇ ਵਿੱਚ ਰਹਿੰਦਿਆਂ ਹੋਇਆਂ ਆਪਣੇ ਮਨ ਨੂੰ ਮਾਇਆ ਤੋਂ ਜਿਹਨੇ ਆਜ਼ਾਦ ਕਰ ਲਿਆ, ਪਰਿਵਾਰ ਦੇ ਵਿੱਚ ਰਹਿੰਦਿਆਂ ਹੋਇਆਂ ਜਿਹਨੇ ਆਪਣੇ ਮਨ ਨੂੰ ਉਸ ਮੋਹ ਤੋਂ ਆਜ਼ਾਦ ਕਰ ਲਿਆ, ਉਹਨੂੰ ਮਹਾਰਾਜ ਨੇ ਕਿਹਾ ਉਹ ਅਸਲ ਦੇ ਵਿੱਚ ਜੋਗੀ ਹੈ। ਦ੍ਰਿਸ਼ਟਾਂਤ ਬੜੇ ਕਮਾਲ ਦਾ ਵਰਤਿਆ। ਕੋਈ ਇਨਸਾਨ ਬੜਾ ਦੂਰ ਹੋ ਕੇ ਇਕੱਲਾ ਖੜਾ ਹੈ, ਜਾਂ ਮੈਂ ਇਹਨੂੰ ਹੋਰ ਸੌਖਾ ਕਰਾਂ, ਕੋਈ ਇੱਕ ਇਨਸਾਨ ਕਿਸੇ ਗਰਾਊਂਡ ਦੇ ਵਿੱਚ ਗਿਆ, ਗਰਾਊਂਡ ਦੇ ਵਿੱਚ ਇਕੱਲਾ ਚਾਰ ਚੱਕਰ ਉੱਧਰ ਲਾਏ, ਚਾਰ ਚੱਕਰ ਇੱਧਰ ਲਾਏ, ਆ ਕੇ ਤੇ ਕਹਿੰਦਾ ਮੈਂ ਜਿੱਤ ਗਿਆ। ਇਕੱਲਾ ਹੀ ਸੀ।
ਤੇ ਦੋ ਚਾਰ ਵਾਰ ਇੱਧਰ ਦੌੜਿਆ, ਦੋ ਚਾਰ ਵਾਰ ਉੱਧਰ ਦੌੜਿਆ। ਕੋਈ ਗੇਮ ਖੇਡ ਰਿਹਾ, ਕੋਈ ਫੁੱਟਬਾਲ ਖੇਡ ਰਿਹਾ ਮੰਨ ਲਓ, ਤੇ ਉਹਨੇ ਇੱਧਰ ਮਾਰਿਆ ਤੇ ਕਹਿੰਦਾ ਹੋ ਗਿਆ ਸਿੱਧਾ ਗੋਲ ਤੇ ਮੈਂ ਜਿੱਤ ਗਿਆ। ਕੋਈ ਬੰਦਾ ਕਵੇ ਵੀ ਜਿੱਤਿਆ ਕਿਹਦੇ ਨਾਲ ਹੈ? ਤੇਰੇ ਸਾਹਮਣੇ ਖੇਡਣ ਵਾਲੀ ਟੀਮ ਕਿਹੜੀ ਸੀ? ਦੂਜੀ ਟੀਮ ਕਿਹੜੀ ਸੀ? ਗੱਲ ਤੇ ਤਾਂ ਹੁੰਦੀ ਵੀ ਤੂੰ ਗੋਲ ਕਰਦਾ, ਅਗਲੇ ਰੋਕ ਦੇ ਦੇ, ਉਹਨਾਂ ਦੇ ਰੋਕਣ ਤੋਂ ਬਾਵਜੂਦ ਵੀ ਤੂੰ ਜੇ ਗੋਲ ਕਰ ਜਾਂਦਾ ਤੇ ਅਸੀਂ ਤੈਨੂੰ ਜੇਤੂ ਮੰਨਦੇ। ਤੂੰ ਕੱਲਾ ਖੇਡ ਕੇ ਜਿੱਤ ਗਿਆ। ਜਦੋਂ ਜੋਗੀਆਂ ਦੇ ਧਰਮ ਦੀ ਗੱਲ ਕਰੀਏ ਨਾ, ਉਹਨਾਂ ਨੇ ਇਸੇ ਤਰੀਕੇ ਦੇ ਨਾਲ ਹੀ ਧਰਮ ਕਮਾਇਆ। ਸੰਸਾਰ ਛੱਡ ਕੇ, ਪਰਿਵਾਰ ਛੱਡ ਕੇ, ਜ਼ਿੰਮੇਵਾਰੀਆਂ ਛੱਡ ਕੇ ਪਹਾੜਾਂ ਦੇ ਵਿੱਚ ਚਲੇ ਗਏ, ਸਮਾਧੀ ਲਾ ਕੇ ਕਹਿੰਦੇ ਜੀ ਅਸੀਂ ਜਿੱਤ ਗਏ ਜੀ। ਮਹਾਰਾਜ ਕਹਿੰਦੇ ਇਹ ਕਾਹਦੀ ਜਿੱਤ ਹੋਈ? ਜਿੱਤ ਤੇ ਤਾਂ ਸੀ ਨਾ ਤੈਨੂੰ ਪਰਿਵਾਰ ਦੇ ਵਿੱਚ ਜ਼ਿੰਮੇਵਾਰੀਆਂ ਅਦਾ ਕਰਦਾ, ਤੈਨੂੰ ਕਿਤੇ ਪਰਿਵਾਰ ਦੀ ਸਮਝ ਆਉਂਦੀ ਤੇ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨਿਭਾਉਂਦਿਆਂ, ਕੰਮਕਾਰ ਕਰਦਿਆਂ, ਕਿਰਤ ਕਰਦਿਆਂ, ਸੁਬਾਹ ਉੱਠ ਕੇ ਆਫਿਸ ਜਾਂਦਾ, ਕੰਮ ਕਰਦਾ, ਕਿਤੇ ਜ਼ਿੰਮੇਵਾਰੀਆਂ ਨੂੰ ਸੰਭਾਲਦਾ, ਰਿਸ਼ਤੇਦਾਰਾਂ ਨੂੰ ਸੰਭਾਲਦਾ, ਇਹ ਸਾਰਾ ਕੁਝ ਸੰਭਾਲਦਿਆਂ ਸੰਭਾਲਦਿਆਂ ਕਿਤੇ ਜਾ ਕੇ ਰੱਬ ਦੇ ਵਿੱਚ ਸੁਰਤ ਜੋੜਦਾ, ਤਾਂ ਤੇ ਕਹਿੰਦੇ ਜੇਤੂ। ਇਹਨੂੰ ਕਹਿੰਦੇ ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਇਵ ਪਾਈਐ। ਇਹ ਤੇ ਮਿਲਾਪ ਦਾ ਰਾਹ ਹੈ। ਤੇ ਮਹਾਰਾਜ ਭਗਤ ਕਬੀਰ ਸਾਹਿਬ ਕਹਿੰਦੇ ਐਸਾ ਜੋਗ ਕਮਾਵੋ ਜੋਗੀ। ਆਓ ਜੋਗੀ ਜੀ, ਮੈਂ ਤੁਹਾਨੂੰ ਦੱਸਾਂ ਵੀ ਅਸਲ ਜੋਗ ਕਿਵੇਂ ਕਮਾਇਆ ਜਾਂਦਾ ਹੈ, ਕਿਸ ਤਰੀਕੇ ਦੇ ਨਾਲ ਮਿਲਾਪ ਰੱਬ ਦੇ ਨਾਲ ਹੁੰਦਾ ਹੈ। ਅਗਲੀ ਪੰਕਤੀ ਦੇ ਵਿੱਚ ਜ਼ਿਕਰ ਕੀਤਾ, ਜਪ ਤਪ ਸੰਜਮ ਗੁਰਮੁਖ ਭੋਗੀ। ਗੁਰਮੁਖ ਸਭ ਤੋਂ ਪਹਿਲਾਂ ਗੁਰੂ ਦੇ ਸਨਮੁਖ ਹੋ ਜਾਓ। ਹੁਣ ਗੁਰੂ ਦੇ ਸਨਮੁਖ ਹੋਣ ਦੀਆਂ ਨਿਸ਼ਾਨੀਆਂ, ਗੁਰੂ ਅਮਰਦਾਸ ਜੀ ਦਾ ਬਚਨ ਤੁਹਾਨੂੰ ਚੇਤਾ ਹੈ। ਗੁਰੂ ਦੇ ਸਨਮੁਖ ਕੀ ਹੋਣਾ? ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੇ, ਹੋਵੇ ਤਾਂ ਸਨਮੁਖ ਸਿੱਖ ਕੋਈ ਜੀਉ ਰਹੈ ਗੁਰ ਨਾਲੇ, ਗੁਰ ਕੇ ਚਰਨ ਹਿਰਦੈ ਧਿਆਏ ਅੰਤਰ ਆਤਮੈ ਸਮਾਲੇ, ਆਪ ਛੱਡ ਸਦਾ ਰਹਿ ਪਰਣੈ ਗੁਰ ਬਿਨ ਅਵਰ ਨਾ ਜਾਣੈ ਕੋਈ। ਇਹ ਨਿਸ਼ਾਨੀਆਂ ਨੇ ਵੀ ਗੁਰੂ ਦੇ ਸਨਮੁਖ ਕੌਣ ਹੈ, ਗੁਰਮੁਖ ਕੌਣ ਹੈ, ਜਿਹਦੇ ਜੀਵਨ ਦੇ ਵਿੱਚ ਇਹ ਗੁਣ ਨੇ। ਪਹਿਲਾ ਗੁਣ ਕੀ ਹੈ? ਜੀਉ ਰਹੈ ਗੁਰ ਨਾਲੇ। ਜੀਉ ਰਹੈ ਗੁਰ ਨਾਲੇ ਦਾ ਕੀ ਭਾਵ ਹੈ ਜੀ? ਸਿੱਖ ਸਰੀਰਕ ਤੌਰ ਤੇ ਹੋ ਸਕਦਾ ਗੁਰੂ ਤੋਂ ਦੂਰ ਹੋ ਜਾਏ। ਸਰੀਰਕ ਤੌਰ ਤੇ ਸਿੱਖ ਹਰ ਵੇਲੇ ਗੁਰੂ ਦੇ ਕੋਲ ਨਹੀਂ ਨਾ ਰਹਿ ਸਕਦਾ। ਕੰਮਕਾਰ ਕਰਨੇ, ਘਰ ਵੀ ਜਾਣਾ ਹੈ, ਦੁਨੀਆ ਦੇ ਵਿੱਚ ਬੜੀਆਂ ਦੂਰ ਥਾਵਾਂ ਤੇ ਵਿਚਰਨਾ, ਪਰ ਮਹਾਰਾਜ ਕਹਿੰਦੇ ਅਸਲ ਗੁਰਮੁਖ ਉਹ ਹੈ ਸਰੀਰਕ ਤੌਰ ਤੇ ਗੁਰੂ ਤੋਂ ਦੂਰ ਹੋ ਜੇ, ਪਰ ਜੀ ਕਰਕੇ ਗੁਰੂ ਤੋਂ ਦੂਰ ਨਾ ਹੋਵੇ, ਸੁਰਤ ਕਰਕੇ ਗੁਰੂ ਤੋਂ ਦੂਰ ਨਾ ਹੋਵੇ। ਉਹਦੀ ਸੁਰਤ ਦੇ ਵਿੱਚ ਹਰ ਵੇਲੇ ਗੁਰੂ ਦਾ ਭਾਉ, ਗੁਰੂ ਦਾ ਡਰ ਚੱਲਦਾ ਰਹੇ, ਜਿਹਨੂੰ ਬਾਣੀ ਨੇ ਕਿਹਾ ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ।
ਹੁਣ ਜਿਹਦੇ ਮਨ ਦੇ ਵਿੱਚ ਇਹ ਭਾਉ ਚੱਲ ਰਿਹਾ, ਮੰਨ ਲਓ ਮੈਂ ਘਰ ਦੇ ਵਿੱਚ ਵੀ ਬੈਠਾ ਤੇ ਮੇਰੇ ਮਨ ਦੇ ਵਿੱਚ ਭਾਉ ਹੋਣਾ ਚਾਹੀਦਾ, ਗੁਰੂ ਮੇਰਾ ਮੇਰੇ ਨਾਲ ਹੈ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਇਹ ਮਹਾਰਾਜ ਕਹਿੰਦੇ ਗੁਰਮੁਖ ਦੀ ਪਹਿਲੀ ਨਿਸ਼ਾਨੀ ਹੈ, ਜਿਨੇ ਅਹਿਸਾਸ ਕਰ ਲਿਆ ਜੀਉ ਰਹੈ ਗੁਰ ਨਾਲੇ। ਦੂਜੀ ਨਿਸ਼ਾਨੀ ਮਹਾਰਾਜ ਕਹਿੰਦੇ ਗੁਰ ਕੇ ਚਰਨ ਹਿਰਦੈ ਧਿਆਏ, ਗੁਰੂ ਦੇ ਸ਼ਬਦ ਨੂੰ ਹਰ ਵੇਲੇ ਆਪਣੇ ਹਿਰਦੇ ਦੇ ਵਿੱਚ ਚੇਤਾ ਕਰਕੇ ਰੱਖਦਾ ਹੈ, ਆਪਣੇ ਅੰਦਰ ਉਹਨਾਂ ਨੂੰ ਸੰਭਾਲ ਕੇ ਰੱਖਦਾ ਹੈ। ਅਗਲੀ ਨਿਸ਼ਾਨੀ ਆਪ ਛੱਡ ਸਦਾ ਰਹਿ ਪਰਨੈ, ਗੁਰੂ ਦੇ ਸਾਹਮਣੇ ਕਦੇ ਆਪਣੇ ਆਪ ਨੂੰ ਜਤਾਉਂਦਾ ਨਹੀਂ। ਪਰਣੈ ਦਾ ਅਰਥ ਹੈ ਹਰ ਵੇਲੇ ਆਪਣੇ ਆਪ ਨੂੰ ਨਿਛਾਵਰ ਕਰਕੇ ਰੱਖਦਾ ਹੈ। ਗੁਰੂ ਦੇ ਬਚਨ ਦੇ ਸਾਹਮਣੇ ਕੋਈ ਆਨਾਕਾਨੀ ਨਹੀਂ, ਗੁਰੂ ਦੇ ਬਚਨ ਦੇ ਸਾਹਮਣੇ ਕੋਈ ਮਨ ਦੇ ਵਿੱਚ ਹਉਮੈ ਨਹੀਂ, ਆਪ ਛੱਡ ਸਦਾ ਰਹਿ ਪਰਣੈ। ਤੇ ਦੂਜੀ ਨਿਸ਼ਾਨੀ ਇਹ ਹੈ ਗੁਰ ਬਿਨ ਅਵਰ ਨ ਜਾਣੈ ਕੋਈ, ਉਹ ਆਪਣੇ ਗੁਰੂ ਤੋਂ ਸਿਵਾ ਕਿਸੇ ਨੂੰ ਨਹੀਂ ਜਾਣਦਾ ਹੋਏਗਾ ਕੋਈ। ਇਹ ਮਹਾਰਾਜ ਕਹਿੰਦੇ ਗੁਰਮੁਖ ਦੀ ਨਿਸ਼ਾਨੀ। ਜਿਨਨੇ ਆਪਣੇ ਜੀਵਨ ਦੇ ਵਿੱਚ ਇਹਨਾਂ ਗੁਣਾਂ ਦੀ ਕਮਾਈ ਕੀਤੀ, ਉਹਨੂੰ ਮਹਾਰਾਜ ਕਹਿੰਦੇ ਗੁਰਮੁਖ ਭੋਗੀ। ਗੁਰਮੁਖ ਹੋ ਗਿਆ। ਭੋਗੀ ਦਾ ਅਰਥ ਹੈ ਉਹ ਗ੍ਰਸਤ ਦੇ ਵਿੱਚ ਰਹਿੰਦਾ, ਉਹ ਆਪਣੀਆਂ ਜ਼ਿੰਮੇਵਾਰੀਆਂ ਨੂੰ ਹੰਢਾਉਂਦਾ, ਉਹ ਜ਼ਿੰਮੇਵਾਰੀਆਂ ਤੋਂ ਨਹੀਂ ਭੱਜਦਾ। ਜਦੋਂ ਇੱਥੇ ਮਹਾਰਾਜ ਨੇ ਜ਼ਿਕਰ ਕੀਤਾ ਤਿੰਨ ਗੱਲਾਂ ਦਾ, ਜਪ, ਤਪ, ਸੰਜਮ, ਮਹਾਰਾਜ ਕਹਿੰਦੇ ਉਹਦਾ ਗੁਰਮੁਖ ਹੋਣਾ ਹੀ ਜਪ ਹੈ, ਉਹਦਾ ਗੁਰਮੁਖ ਹੋਣਾ ਹੀ ਤਪ ਹੈ, ਉਹਦਾ ਗੁਰਮੁਖ ਹੋਣਾ ਹੀ ਸੰਜਮ ਹੈ। ਗੁਰਮੁਖ ਹੋਣਾ ਕੀ? ਜਿਹੜੀਆਂ ਨਿਸ਼ਾਨੀਆਂ ਅਸੀਂ ਪਹਿਲਾਂ ਗਿਣ ਲਈਆਂ, ਉਹ ਗੁਰੂ ਦੇ ਹੁਕਮ ਨੂੰ ਮੰਨਦਾ, ਇਹੀ ਉਹਦਾ ਜਪ ਹੈ। ਉਹ ਗੁਰੂ ਦੀ ਬਚਨਾਂ ਦੇ ਮੁਤਾਬਕ ਆਪਣੀ ਜ਼ਿੰਦਗੀ ਨੂੰ ਬਤੀਤ ਕਰ ਰਿਹਾ ਹੈ, ਇਹੀ ਉਹਦਾ ਤਪ ਹੈ। ਗੁਰੂ ਦੇ ਦੱਸੇ ਹੋਏ ਉਪਦੇਸ਼ ਦੇ ਮੁਤਾਬਕ ਉਹ ਆਪਣੀਆਂ ਮਨ ਦੀਆਂ ਬਿਰਤੀਆਂ ਨੂੰ ਕਾਬੂ ਦੇ ਵਿੱਚ ਰੱਖਦਾ, ਇਹੀ ਉਹਦਾ ਸੰਜਮ ਹੈ। ਹੁਣ ਇਹਨੂੰ ਰਹਾਉ ਵਾਲੇ ਪਦੇ ਨੂੰ ਇੱਕ ਵਾਰ ਫਿਰ ਸਮਝੀਏ। ਐਸਾ ਜੋਗ ਕਮਾਵੋ ਜੋਗੀ, ਕਿਹੋ ਜਿਹਾ? ਆਪਣੇ ਗੁਰੂ ਦੀ ਗੱਲ ਨੂੰ ਮੰਨਣਾ, ਇਹ ਜੋਗ ਕਮਾ। ਐਸਾ ਜੋਗ ਕਮਾਵੋ ਜੋਗੀ, ਜਪ ਤਪ ਸੰਜਮ ਗੁਰਮੁਖ ਭੋਗੀ। ਗੁਰੂ ਦੇ ਸਨਮੁਖ ਹੋ ਕੇ ਇਹ ਜਪ ਤੇ ਤਪ ਸੰਜਮ, ਇਹ ਵੀ ਜਪ ਤਪ ਸੰਜਮ ਸਾਧ ਸੰਗਤ ਇਹ ਦੋ ਰੂਪ ਦੇ ਵਿੱਚ ਗੁਰਬਾਣੀ ਦੇ ਵਿੱਚ ਆਇਆ। ਇੱਕ ਇਹਨੂੰ ਪੋਜ਼ਿਟਿਵ ਪੱਖ ਤੋਂ ਵੀ ਆਇਆ, ਇੱਕ ਨੈਗੇਟਿਵ ਪੱਖ ਤੋਂ ਆਇਆ। ਜਿਹੜੇ ਬਾਹਰੀ ਤੌਰ ਤੇ ਜਪ ਤਪ ਸੰਜਮ ਨੇ ਉਹਨਾਂ ਨੂੰ ਮਹਾਰਾਜ ਨੇ ਕੰਡੈਮ ਕੀਤਾ ਵੀ ਨਹੀਂ। ਬਾਹਰੀ ਤੌਰ ਤੇ ਜਦੋਂ ਮਹਾਰਾਜ ਨੇ ਇੱਕ ਜ਼ਿਕਰ ਕੀਤਾ, ਜਦੋਂ ਅਸੀਂ ਸੋਦਰ ਬਾਣੀ ਦੇ ਵਿੱਚ ਪੜ੍ਹਦੇ ਹਾਂ, ਜਪ ਤਪ ਸੰਜਮ ਧਰਮ ਨਾ ਕਮਾਇਆ, ਉੱਤੇ ਮਹਾਰਾਜ ਕਹਿੰਦੇ ਮੈਂ ਕਮਾਇਆ ਨਹੀਂ, ਇਹ ਮੇਰੀ ਕਮੀ ਹੈ, ਇਹ ਮੇਰੀ ਘਾਟ ਹੈ।
ਤੇ ਇਹ ਇੱਕ ਪਾਸੇ ਮਹਾਰਾਜ ਕਹਿੰਦੇ ਕਿਆ ਜਪ ਕਿਆ ਤਪ ਕਿਆ ਬ੍ਰਤ ਪੂਜਾ, ਜਾ ਕੈ ਹਿਰਦੈ ਭਾਉ ਹੈ ਦੂਜਾ। ਬਾਹਰੀ ਤੌਰ ਤੇ ਜਪ ਤਪ ਤੋਂ ਮਹਾਰਾਜ ਨੇ ਸਾਨੂੰ ਵਰਜਿਆ, ਜਿਹੜੇ ਮਨ ਦੇ ਜਪ ਤੇ ਤਪ ਨੇ। ਮਨ ਦਾ ਜਪ ਕੀ ਹੈ? ਮਨ ਨੂੰ ਲਗਾਤਾਰ ਪਰਮਾਤਮਾ ਦੀ ਯਾਦ ਦੇ ਵਿੱਚ ਜੋੜ ਕੇ ਰੱਖਣਾ, ਇਹ ਜਪ ਹੈ। ਤਪ ਕੀ ਹੈ? ਆਪਣੇ ਅੰਦਰ ਦੀਆਂ ਬੁਰਿਆਈਆਂ ਦੇ ਨਾਲ ਲੜਦੇ ਰਹਿਣਾ, ਆਪਣੇ ਅੰਦਰ ਉੱਠ ਰਹੇ ਮੰਦੇ ਖਿਆਲਾਂ ਦੇ ਨਾਲ ਲੜਦੇ ਰਹਿਣਾ, ਇਹ ਤਪੱਸਿਆ ਹੈ। ਇਹਨੂੰ ਮਹਾਰਾਜ ਨੇ ਕਿਹਾ ਜਪ ਤਪ ਸੰਜਮ ਧਰਮ ਨਾ ਕਮਾਇਆ। ਮਹਾਰਾਜ ਨਾ ਮੈਂ ਆਪਣੇ ਮਨ ਨੂੰ ਤੇਰੀ ਯਾਦ ਦੇ ਵਿੱਚ ਜੋੜਿਆ, ਨਾ ਮੈਂ ਆਪਣੀਆਂ ਮਨ ਦੀਆਂ ਬੁਰਿਆਈਆਂ ਦੇ ਨਾਲ ਲੜਿਆ ਤੇ ਨਾ ਮੈਂ ਅਸਲ ਧਰਮ ਨੂੰ ਪਛਾਣਿਆ। ਉੱਥੇ ਮਹਾਰਾਜ ਨੇ ਜ਼ਿਕਰ ਕੀਤਾ ਕਿਆ ਜਪ ਕਿਆ ਤਪ ਕਿਆ ਬ੍ਰਤ ਪੂਜਾ, ਜਾ ਕੈ ਹਿਰਦੈ ਭਾਉ ਹੈ ਦੂਜਾ। ਉੱਥੇ ਮਹਾਰਾਜ ਨੇ ਜ਼ਿਕਰ ਕੀਤਾ ਇਹ ਹੈ ਐਸਾ ਜੋਗ ਕਮਾਵੋ ਜੋਗੀ। ਜੋਗੀ ਜੀ ਆਪਣੇ ਮਨ ਨੂੰ ਗੁਰੂ ਦੇ ਉਪਦੇਸ਼ ਦੇ ਵਿੱਚ ਜੋੜੋ, ਇਹ ਸਭ ਤੋਂ ਵੱਡਾ ਜੋਗ ਹੈ। ਹੁਣ ਹੋਰ ਕੀ ਕੀ ਨਿਸ਼ਾਨੀਆਂ ਨੇ ਜੀ ਜੋਗੀ ਦੀਆਂ? ਪਹਿਲਾ ਪਦਾ ਹੈ ਮੁੰਦਰਾ ਮੋਨ ਦਇਆ ਕਰ ਝੋਲੀ, ਪਤ੍ਰਿਕਾ ਕਰੋ ਵਿਚਾਰ ਰੇ, ਖਿੰਥਾ ਏਤਨ ਸੀਉ ਆਪਣਾ, ਨਾਮ ਕਰੋ ਆਧਾਰ ਰੇ। ਪਹਿਲੇ ਪਦੇ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਬਾਹਰੀ ਤੌਰ ਤੇ ਪਹਿਰਾਵਿਆਂ ਦਾ ਜ਼ਿਕਰ ਕੀਤਾ ਜਿਹੜੇ ਜੋਗੀ ਆਪਣੇ ਤਨ ਦੇ ਉੱਪਰ ਧਾਰਨ ਕਰਕੇ ਰੱਖਦੇ ਨੇ। ਪਹਿਲਾ ਹੈ ਜੀ ਮੁੰਦਰਾ, ਦੂਜਾ ਹੈ ਝੋਲੀ, ਤੀਜਾ ਹੈ ਪੱਤਰਿਕਾ, ਤੀਜਾ ਹੈ ਖਿੰਥਾ। ਮੁੰਦਰਾ ਕੰਨਾਂ ਦੇ ਵਿੱਚ ਮੁੰਦਾਂ ਪਾਉਣੀਆਂ, ਝੋਲੀ ਇੱਕ ਝੋਲੀ ਹਰ ਵੇਲੇ ਆਪਣੇ ਕੋਲ ਰੱਖਣੀ, ਪੱਤਰਿਕਾ ਜਿਹਦੇ ਵਿੱਚ ਉਹ ਸੁਆਹ ਭਰ ਕੇ ਰੱਖਦੇ ਨੇ, ਖੱਪਰ ਜਿਹਨੂੰ ਕਹਿੰਦੇ ਆ, ਖਿੰਥਾ ਗੋਦੜੀ ਜਿਹੜੀ ਉਹ ਤਨ ਦੇ ਉੱਪਰ ਓਢ ਕੇ ਰੱਖਦੇ ਆ। ਹੁਣ ਭਗਤ ਕਬੀਰ ਸਾਹਿਬ ਨੇ ਬਖਸ਼ਿਸ਼ ਕੀਤੀ, ਕੰਨਾਂ ਦੇ ਵਿੱਚ ਮੁੰਦਰਾ ਨਾ ਪਾ, ਮੌਨ। ਹੁਣ ਮੌਨ ਦਾ ਜੇ ਆਪਾਂ ਬਾਹਰੀ ਤੌਰ ਤੇ ਅਰਥ ਕਰੀਏ, ਮੌਨ ਦਾ ਅਰਥ ਹੋਏਗਾ ਚੁੱਪ। ਪਰ ਗੁਰਬਾਣੀ ਨੇ ਚੁੱਪ ਕਿਹਨੂੰ ਕਿਹਾ? ਜਦੋਂ ਸਤਿਗੁਰੂ ਨੇ ਜ਼ਿਕਰ ਕੀਤਾ ਨਾ ਮੌਨ ਦਾ ਅਰਥ ਜੇ ਸਿੱਧਾ ਹੋਏ ਵੀ ਮੌਨ ਵਰਤ ਜਿਹੜਾ ਸਮਾਜ ਅਰਥ ਕਰਦਾ ਉਹਦਾ ਇਹ ਹੋ ਗਿਆ ਵੀ ਜ਼ੁਬਾਨ ਤੋਂ ਚੁੱਪ ਰਹਿਣਾ। ਪਰ ਮਹਾਰਾਜ ਨੇ ਜ਼ੁਬਾਨ ਤੋਂ ਚੁੱਪ ਦਾ ਜ਼ਿਕਰ ਨਹੀਂ ਕੀਤਾ। ਗੁਰੂ ਨਾਨਕ ਸਾਹਿਬ ਦਾ ਬਚਨ ਸਾਨੂੰ ਚੇਤਾ ਹੈ, ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵ ਤਾਰ। ਜ਼ੁਬਾਨ ਤੋਂ ਚੁੱਪ ਕਰਨ ਦੇ ਨਾਲ ਕੋਈ ਲਾਭ ਨਹੀਂ ਹੋਣਾ ਜੇ ਤੇਰਾ ਮਨ ਭੱਜਿਆ ਫਿਰ ਰਿਹਾ। ਮੰਨ ਲਓ ਕੋਈ ਬੰਦਾ ਕਵੇ ਵੀ ਮੈਂ ਚੁੱਪ ਹਾਂ ਜੀ, ਮੈਂ ਜ਼ੁਬਾਨ ਤੋਂ ਨਹੀਂ ਬੋਲਦਾ, ਇਹਦੇ ਨਾਲ ਕੋਈ ਲਾਭ ਨਹੀਂ ਹੈ। ਤੂੰ ਜ਼ੁਬਾਨ ਤੋਂ ਨਹੀਂ ਬੋਲ ਰਿਹਾ ਪਰ ਤੇਰਾ ਮਨ ਸਾਰਾ ਕੁਝ ਉਹੀ ਕੰਮ ਕਰ ਰਿਹਾ।
ਇਹ ਕਾਹਦੀ ਚੁੱਪ ਹੋਈ? ਤੇ ਮਹਾਰਾਜ ਕਹਿੰਦੇ ਜੇ ਲਾਏ ਰਹਾ ਲਿਵ ਤਾਰ, ਇਦਾਂ ਦੀ ਚੁੱਪ ਦੀ ਸਮਾਧੀ ਤੇ ਤੂੰ ਭਾਵੇਂ ਸਾਰੀ ਜ਼ਿੰਦਗੀ ਲਾਈ ਰੱਖ, ਕੋਈ ਲਾਭ ਨਹੀਂ ਹੋਣਾ। ਜਦੋਂ ਇੱਥੇ ਮਹਾਰਾਜ ਨੇ ਮੌਨ ਦਾ ਜ਼ਿਕਰ ਕੀਤਾ ਨਾ, ਇੱਥੇ ਮਹਾਰਾਜ ਨੇ ਗੱਲ ਕੀਤਾ ਮਨ ਦੀ ਸ਼ਾਂਤੀ। ਮੁੰਦਰਾਂ ਦੀ ਜਗ੍ਹਾ ਤੇ ਤੂੰ ਆਪਣੇ ਮਨ ਨੂੰ ਟਿਕਾ, ਆਪਣੇ ਮਨ ਨੂੰ ਸ਼ਾਂਤ ਕਰ। ਮਨ ਦਾ ਚੁੱਪ ਹੋ ਜਾਣਾ ਸਭ ਤੋਂ ਵੱਡੀ ਸਮਾਧੀ ਹੈ। ਇਹ ਸਾਡੀ ਵੀ ਬੜੀ ਵਾਰ ਕਮੀ, ਅਸੀਂ ਜ਼ੁਬਾਨ ਤੋਂ ਕਹਿੰਦੇ ਨਹੀਂ ਬੋਲਣਾ। ਮੈਂ ਇੱਕ ਵਾਰ ਪਿੱਛੇ ਜ਼ਿਕਰ ਕੀਤਾ ਸੀ ਵੀ ਉਹ ਸਵਾਲ ਉਹ ਆਇਆ ਸੀ ਵੀ ਕਹਿੰਦੇ ਵੀ ਪਾਠ ਕਰਦੇ ਹਾਂ ਬੋਲ ਲੈਣਾ ਚਾਹੀਦਾ, ਉਦੋਂ ਵੀ ਜ਼ਿਕਰ ਕੀਤਾ ਸੀ। ਸਿੱਖ ਰਹਿਤ ਮਰਿਆਦਾ ਦੇ ਵਿੱਚ ਇੱਕ ਜ਼ਿਕਰ ਜ਼ਰੂਰ ਆਇਆ ਵੀ ਜਿਹੜਾ ਸ਼੍ਰੀ ਅਖੰਡ ਪਾਠ ਸਾਹਿਬ ਹੈ ਉਹਦੇ ਵਿੱਚ ਤੁਸੀਂ ਜ਼ੁਬਾਨ ਤੋਂ ਨਹੀਂ ਬੋਲ ਸਕਦੇ। ਘਰ ਦੇ ਵਿੱਚ ਮੈਂ ਜ਼ਿੰਮੇਵਾਰੀ ਦੇ ਨਾਲ ਬੇਨਤੀ ਕਰ ਰਿਹਾ, ਇਹ ਗੱਲ ਨੂੰ ਸਮਝ ਲਿਓ, ਸਾਡੇ ਰੋਜ਼ ਕੰਮ ਆਉਣ ਵਾਲੀ ਗੱਲ ਹੈ। ਘਰ ਦੇ ਵਿੱਚ ਪਾਠ ਕਰਦੇ ਹਾਂ, ਤੁਸੀਂ ਨਿਤਨੇਮ ਕਰ ਰਹੇ ਹੋ, ਤੁਸੀਂ ਭਾਵੇਂ ਸੁਖਮਨੀ ਸਾਹਿਬ ਦਾ ਪਾਠ ਕਰ ਰਹੇ ਹੋ, ਭਾਵੇਂ ਸਹਿਜ ਪਾਠ ਕਰ ਰਹੇ ਹੋ ਜਾਂ ਕਿਸੇ ਵੀ ਬਾਣੀ ਦਾ ਪਾਠ ਕਰ ਰਹੇ ਹੋ, ਉਦੋਂ ਗੱਲ ਕਰ ਲੈਣਾ। ਮੈਂ ਇਹ ਨਹੀਂ ਕਹਿ ਰਿਹਾ ਵੀ ਗੁਟਕਾ ਬੰਦ ਕਰਕੇ ਤੇ ਆਪਣੀਆਂ ਗੱਲਾਂ ਦੇ ਵਿੱਚ ਲੱਗ ਜਾਓ, ਉਹ ਨਹੀਂ, ਗੱਲ ਕਰ ਲੈਣਾ ਕੋਈ ਗੁਨਾਹ ਨਹੀਂ ਹੈ। ਕਿਉਂ? ਮੰਨ ਲਓ ਅਸੀਂ ਘਰ ਦੇ ਵਿੱਚ ਹਾਂ, ਅਸੀਂ ਪਰਿਵਾਰਕ ਜ਼ਿੰਮੇਵਾਰੀਆਂ, ਸਾਨੂੰ ਬੜੇ ਕੰਮ ਵੀ ਪੈਂਦੇ ਆ, ਬੜੀਆਂ ਜ਼ਰੂਰਤਾਂ ਨੇ ਘਰ ਦੇ ਵਿੱਚ ਰਹਿੰਦੇ। ਸਿਰਫ ਮੈਂ ਉਦਾਹਰਨ ਸਾਂਝੀ ਕਰ ਰਿਹਾ, ਅੰਮ੍ਰਿਤ ਵੇਲੇ ਸਵੇਰੇ ਤੁਸੀਂ ਘਰ ਦੇ ਵਿੱਚ ਬਹਿ ਕੇ ਪਾਠ ਕਰ ਰਹੇ ਹੋ, ਸੁਭਾਵਕ ਹੈ ਪਰਿਵਾਰ ਦੇ ਚਾਰ ਜੀਅ ਨੇ, ਕਿਸੇ ਨੇ ਕੰਮ ਵਾਸਤੇ ਦਫ਼ਤਰ ਜਾਣਾ, ਕਿਸੇ ਨੇ ਕੰਮ ਵਾਸਤੇ ਕਿਤੇ ਬਾਹਰ ਨਿਕਲਣਾ, ਤੁਸੀਂ ਪਾਠ ਕਰ ਰਹੇ ਹੋ। ਤੁਸੀਂ ਪਾਠ ਕਰ ਰਹੇ ਹੋ, ਤੁਹਾਡੇ ਬੱਚੇ ਨੇ, ਤੁਹਾਡੇ ਪਤੀ ਨੇ ਜਾਂ ਤੁਹਾਡੀ ਪਤਨੀ ਨੇ ਤੁਹਾਡੇ ਤੋਂ ਕੁਝ ਪੁੱਛਿਆ। ਮੰਨ ਲਓ ਬੱਚੇ ਨੇ ਸਕੂਲ ਜਾਣਾ, ਉਹਨੂੰ ਕੁਝ ਪੈਸੇ ਚਾਹੀਦੇ, ਉਹਨੂੰ ਇਸ ਗੱਲ ਦਾ ਪਤਾ ਵੀ ਜੇ ਮੈਂ 10 ਮਿੰਟ ਲੇਟ ਹੋ ਗਿਆ ਤੇ ਮੈਂ ਲੇਟ ਹੋ ਜਾਣਾ, ਮੰਮੀ ਦਾ ਜਾਂ ਡੈਡੀ ਦਾ ਪਾਠ ਖਤਮ ਹੋਣ ਨੂੰ, ਸੰਪੂਰਨ ਹੋਣ ਨੂੰ ਹਜੇ ਅੱਧਾ ਘੰਟਾ ਲੱਗ ਜਾਣਾ। ਉਹਨੇ ਕਹਿਣਾ ਵੀ ਮੈਨੂੰ ਪੈਸੇ ਦਿਓ। ਅਸੀਂ ਜ਼ੁਬਾਨ ਤੋਂ ਨਹੀਂ ਬੋਲਣਾ, ਅਸੀਂ ਕਹਿਣਾ ਇੱਦਾਂ ਹੀ ਕਰਦੇ ਹਾਂ ਅਸੀਂ। ਅਸੀਂ ਜ਼ੁਬਾਨ ਤੋਂ ਨਹੀਂ ਬੋਲੇ, ਮਨ ਸਾਡਾ ਪੂਰਾ ਚੱਲ ਰਿਹਾ। ਅੱਛਾ, ਉਹ ਸਮਝ ਗਏ, ਉਹਨਾਂ ਜਾ ਕੇ ਅਲਮਾਰੀ ਖੋਲ੍ਹੀ, ਪੈਸੇ ਚੁੱਕੇ ਤੇ ਉਹ ਚਲੇ ਗਏ। ਪਾਠ ਕਰਦਿਆਂ ਕਰਦੇ ਨਾ ਇੱਕ ਮਨ ਦੇ ਵਿੱਚ ਖਿਆਲ, ਖਿਲਾਰਾ ਨਾ ਪਾ ਦਿੱਤਾ ਹੋਵੇ, ਸਾਰੀ ਅਲਮਾਰੀ ਨਾ ਖਿਲਾਰ ਦਿੱਤੀ ਹੋਵੇ, ਪਤਾ ਨਹੀਂ ਲੱਭੇ ਕਿ ਨਹੀਂ ਲੱਭੇ, ਪਤਾ ਨਹੀਂ ਇੱਦਾਂ ਹੀ ਤਾਂ ਨਹੀਂ ਚਲਾ ਗਿਆ। ਕਿੰਨਾ ਚੰਗਾ ਹੋਵੇ 2 ਮਿੰਟ ਵਾਸਤੇ ਰੁਕ ਕੇ, ਬੱਚੇ ਉੱਥੇ ਰੱਖੇ ਆ, ਚੁੱਕ ਕੇ ਤੁਸੀਂ ਚਲੇ ਜਾਓ। ਉਹਨਾਂ ਨੂੰ ਵੀ ਗੱਲ ਸਮਝ ਲੱਗ ਗਈ, ਤੁਹਾਡਾ ਵੀ ਮਨ ਪਾਠ ਦੇ ਵਿੱਚ ਟਿਕ ਗਿਆ। ਗੱਲ ਤੁਸੀਂ ਵੇਖੋ, ਜ਼ੁਬਾਨ ਤੋਂ ਅਸੀਂ ਭਾਵੇਂ ਲਫ਼ਜ਼ ਨਹੀਂ ਬੋਲਿਆ, ਪਰ ਜਿਹੜਾ ਅਗਲਾ ਪਾਠ ਸਾਡਾ ਰਹਿੰਦਾ ਸੀ ਨਾ, ਉਹ ਸਾਰਾ ਸਾਡਾ ਇਸੇ ਟੈਨਸ਼ਨ ਦੇ ਵਿੱਚ ਰਿਹਾ, ਪਤਾ ਨਹੀਂ ਪੈਸੇ ਮਿਲੇ ਕਿ ਨਹੀਂ ਮਿਲੇ, ਪਤਾ ਨਹੀਂ ਲਏ ਕਿ ਨਹੀਂ ਲਏ, ਗੱਲ ਸਮਝ ਆਈ ਜਾਂ ਨਹੀਂ ਆਈ। ਇਹੋ ਜਿਹੀਆਂ ਚੀਜ਼ਾਂ ਦੇ ਵਿੱਚੋਂ Gurmat ਨੇ ਸਾਨੂੰ ਬਾਹਰ ਕੱਢਿਆ। ਗੱਲ ਜਦੋਂ ਚੁੱਪ ਦੀ ਹੈ ਤੇ ਮਨ ਦੀ ਚੁੱਪ ਦੀ ਹੈ।
ਮੁੰਦਰਾ ਮੋਨ ਦਇਆ ਕਰ ਝੋਲੀ। ਕੰਨਾਂ ਦੇ ਵਿੱਚ ਮੁੰਦਰਾਂ ਕਿਹੜੀਆਂ ਪਾਉਣੀਆਂ ਨੇ? ਮਨ ਦੀ ਸ਼ਾਂਤੀ। ਦਇਆ ਕਰ ਝੋਲੀ, ਦਇਆ ਦਾ ਅਰਥ ਆਪਣੇ ਹਿਰਦੇ ਦੇ ਵਿੱਚ, ਆਪਣੇ ਮਨ ਦੇ ਵਿੱਚ ਕਿਸੇ ਦੇ ਪ੍ਰਤੀ ਤਰਸ ਲੈ ਕੇ ਆ। ਕਠੋਰਤਾ ਦਾ ਤਿਆਗ ਕਰਨਾ, ਆਪਣੇ ਮਨ ਦੇ ਵਿੱਚ ਤਰਸ ਹੋਣਾ ਚਾਹੀਦਾ, ਕਿਸੇ ਦੇ ਦਰਦ ਨੂੰ, ਕਿਸੇ ਦੀ ਤਕਲੀਫ ਨੂੰ ਸਮਝ। ਜੋਗੀਆਂ ਦੇ ਮਨ ਦੇ ਵਿੱਚ ਇਹ ਤਰਸ ਨਹੀਂ ਸੀ। ਦੂਜਿਆਂ ਦੇ ਪ੍ਰਤੀ ਤੇ ਛੱਡੋ, ਉਹ ਪਰਿਵਾਰ ਛੱਡ ਕੇ ਆ ਰਹੇ ਨੇ, ਪਿੱਛੇ ਪਰਿਵਾਰ ਰੋਂਦਾ ਵੀ ਹੋਏਗਾ, ਬੱਚੇ ਵੀ ਰੋਂਦੇ ਹੋਣਗੇ, ਮਾਂ-ਬਾਪ ਵੀ ਯਾਦ ਕਰਦੇ ਹੋਣਗੇ, ਉਹ ਤਰਸ ਆਪਣੇ ਜੀਵਨ ਦੇ ਵਿੱਚੋਂ ਛੱਡ ਦਿੰਦੇ। ਮਹਾਰਾਜ ਕਹਿੰਦੇ ਨਾ, ਇਦਾਂ ਦਾ ਨਹੀਂ। ਕਿਸੇ ਦੀ ਦਰਦ, ਕਿਸੇ ਦੀ ਤਕਲੀਫ ਨੂੰ ਸਮਝਣਾ ਇਹ ਧਰਮੀ ਬੰਦੇ ਦੀ ਨਿਸ਼ਾਨੀ ਹੈ। ਦੋ ਚੀਜ਼ਾਂ, ਕੰਨਾਂ ਦੇ ਵਿੱਚ ਮੁੰਦਰਾਂ ਦੀ ਜਗ੍ਹਾ ਤੇ ਮਨ ਦੀ ਸ਼ਾਂਤੀ, ਜਿਹੜੀ ਝੋਲੀ ਹੈ ਉਹਦੀ ਜਗ੍ਹਾ ਤੇ ਆਪਣੇ ਮਨ ਦੇ ਅੰਦਰ ਦਇਆ। ਪੱਤਰਿਕਾ ਕਰੋ ਵਿਚਾਰੋ, ਜਿਹੜਾ ਖੱਪਰ ਹੈ ਨਾ, ਪਰਮਾਤਮਾ ਦੇ ਨਾਮ ਦੀ ਵਿਚਾਰ, ਉਹਦੇ ਗੁਣਾਂ ਦੀ ਵਿਚਾਰ, ਇਹਨੂੰ ਆਪਣੇ ਜੀਵਨ ਦੇ ਵਿੱਚੋਂ ਖੱਪਰ ਬਣਾ। ਅੱਗੇ ਬਖਸ਼ਿਸ਼ ਕੀਤੀ, ਖਿੰਥਾ ਏਤਨ ਸੀਓ ਆਪਣਾ। ਖਿੰਥਾ ਜਿਹੜੀ ਗੋਦੜੀ ਉੱਪਰ, ਤਨ ਦੇ ਉੱਪਰ ਅੱਡ ਅੱਡ ਕੱਪੜਿਆਂ ਨੂੰ ਜੋੜ ਕੇ ਬਣਾਈ ਹੁੰਦੀ ਹੈ, ਉਹਨੂੰ ਮਹਾਰਾਜ ਕਹਿੰਦੇ ਆਪਣੇ ਸਰੀਰ ਨੂੰ ਵਿਕਾਰਾਂ ਵੱਲੋਂ ਬਚਾ ਕੇ ਰੱਖਣਾ। ਆਪਣੇ ਤਨ ਦੇ ਉੱਪਰ ਕੋਈ ਵੀ ਵਿਕਾਰ ਜਿਹੜਾ ਉਹ ਹਾਵੀ ਨਾ ਹੋਵੇ, ਇਹ ਤੇਰੀ ਗੋਦੜੀ ਹੈ। ਤੇ ਨਾਮ ਕਰੋ ਆਧਾਰ ਰੇ, ਆਪਣੀ ਜ਼ਿੰਦਗੀ ਦਾ ਆਧਾਰ ਨਾਮ ਨੂੰ ਬਣਾ, ਇਹੋ ਜਿਹਾ ਜੋਗੀ ਬਣ। ਫਿਰ ਇਹਨੂੰ ਸਮਝਿਓ, ਮਨ ਦਾ ਸ਼ਾਂਤ ਕਰਨਾ, ਆਪਣੇ ਜੀਵਨ ਦੇ ਵਿੱਚ ਕਿਸੇ ਦੇ ਦੁੱਖ ਤਕਲੀਫ ਨੂੰ ਸਮਝਣਾ, ਆਪਣੇ ਜੀਵਨ ਦੇ ਵਿੱਚ ਪਰਮਾਤਮਾ ਦੇ ਗੁਣਾਂ ਦੀ ਵਿਚਾਰ ਕਰਨੀ, ਆਪਣੇ ਸਰੀਰ ਨੂੰ ਵਿਕਾਰਾਂ ਤੋਂ ਬਚਾ ਕੇ ਰੱਖਣਾ, ਜ਼ਿੰਦਗੀ ਦੇ ਵਿੱਚ ਨਾਮ ਦਾ ਆਧਾਰ ਬਣਾ ਕੇ ਰੱਖਣਾ, ਐਸਾ ਜੋਗ ਕਮਾਵੋ ਜੋਗੀ, ਇਹੋ ਜਿਹਾ ਜੋਗੀ ਬਣ। ਇਹ ਮਹਾਰਾਜ ਨੇ ਸਿੱਖ ਨੂੰ ਵੀ ਕਿਹਾ, ਸਿੱਖਾ ਤੂੰ ਇਦਾਂ ਦਾ ਜੋਗੀ ਬਣ। ਅੱਗੇ ਦੂਜਾ ਪਦਾ ਹੈ ਜੀ, ਬੁੱਧ ਵਿਭੂਤ ਚੜਾਵੋ ਆਪਣੀ, ਸਿੰਘੀ ਸੁਰਤ ਮਿਲਾਈ, ਕਰ ਬੈਰਾਗ ਫਿਰੋ ਤਨ ਨਗਰੀ, ਮਨ ਕੀ ਕਿੰਗਰੀ ਬਜਾਈ। ਬਖਸ਼ਿਸ਼ ਕੀਤੀ, ਜੋਗੀ ਜਿਹੜੇ ਨੇ ਉਹ ਤਨ ਦੇ ਉੱਪਰ ਵਿਭੂਤ ਸੁਆਹ ਮਲਦੇ ਨੇ। ਸੁਆਹ ਵੀ ਆਮ ਨਹੀਂ, ਜਿਹੜੀ ਸ਼ਮਸ਼ਾਨ ਭੂਮੀ ਦੇ ਵਿੱਚ ਮੁਰਦੇ ਦੀ ਜਿਹੜੀ ਸੜਨ ਤੋਂ ਬਾਅਦ ਜਿਹੜੀ ਸੁਆਹ ਹੈ ਨਾ, ਉਹਨੂੰ ਆਪਣੇ ਤਨ ਦੇ ਉੱਪਰ ਮਲਦੇ ਆ। ਉਹਦਾ ਮਤਲਬ ਇਹ ਹੈ ਵੀ ਅਸੀਂ ਵੀ ਮੁਰਦੇ ਹੋ ਚੁੱਕੇ ਹਾਂ, ਅਸੀਂ ਵੀ ਮਰ ਚੁੱਕੇ ਹਾਂ, ਸਾਡੇ ਅੰਦਰ ਇੱਛਾਵਾਂ ਵਾਸ਼ਨਾਵਾਂ ਸਾਰੀਆਂ ਖਤਮ ਹੋ ਗਈਆਂ। ਉਹ ਸੁਆਹ ਆਪਣੇ ਪਿੰਡੇ ਦੇ ਉੱਪਰ ਮਲਦੇ ਆ। ਮਹਾਰਾਜ ਕਹਿੰਦੇ ਨਾ, ਬਾਹਰੀ ਤੌਰ ਤੇ ਆਪਣੇ ਤਨ ਦੇ ਉੱਪਰ ਸੁਆਹ ਮਲਣ ਦੀ ਲੋੜ ਨਹੀਂ। ਬੁੱਧ ਵਿਭੂਤ ਚੜਾਵੋ ਆਪਣੀ, ਆਪਣੀ ਸੁਰਤ ਉੱਚੀ ਕਰ। ਆਪਣੀ ਸੁਰਤ ਨੂੰ, ਸੁਰਤ ਉੱਚੀ ਕਰਨ ਦਾ ਭਾਵ ਬਾਣੀ ਦੇ ਵਿੱਚ ਕੀ ਹੈ? ਸੁਰਤ ਉੱਚੀ ਕਰਨ ਦਾ ਭਾਵ ਹੈ, ਨੀਵੀਂ ਸੁਰਤ ਦਾ ਅਰਥ ਹੈ ਨੀਵੇਂ ਤਲ ਦੀਆਂ ਗੱਲਾਂ ਕਰਨੀਆਂ ਤੇ ਨੀਵੇਂ ਤਲ ਦੀਆਂ ਗੱਲਾਂ ਸੋਚਣੀਆਂ ਤੇ ਨੀਵੇਂ ਤਲ ਦੀਆਂ ਗੱਲਾਂ ਦਾ ਆਪਣੇ ਮਨ ਦੇ ਵਿੱਚ ਭਾਰ ਚੁੱਕੀ ਫਿਰਨਾ।
ਨੀਵੇਂ ਤਲ ਦੀਆਂ ਗੱਲਾਂ, ਦੋ ਬੰਦੇ ਮੇਰੇ ਬਾਰੇ ਗੱਲ ਕਰ ਰਹੇ ਨੇ ਤੇ ਮੈਂ ਉਸ ਗੱਲ ਨੂੰ ਸੋਚ ਕੇ ਆਪਣੇ ਮਨ ਦੇ ਵਿੱਚ ਦੁਖੀ ਹੋਈ ਜਾਵਾਂ, ਇਹ ਨੀਵੇਂ ਤਲ ਦੀ ਗੱਲ ਹੈ। ਮੇਰੀ ਉਸਤਤ ਹੋ ਰਹੀ ਹੈ, ਮੈਂ ਉਸ ਚੀਜ਼ ਨੂੰ ਲੈ ਕੇ ਹੰਕਾਰੀ ਹੋ ਜਾਂ, ਇਹ ਨੀਵੀਂ ਸੁਰਤ ਦੀ ਗੱਲ ਹੈ। ਮੇਰੀ ਨਿੰਦਾ ਹੋ ਰਹੀ ਹੈ, ਇਸ ਗੱਲ ਨੂੰ ਲੈ ਕੇ ਮੈਂ ਚਿੰਤਿਤ ਹੋ ਜਾਵਾਂ, ਇਹ ਨੀਵੇਂ ਤਲ ਦੀ ਗੱਲ ਹੈ। ਜਦੋਂ ਸੁਰਤ ਉੱਚੀ ਹੋ ਗਈ, ਸੁਰਤ ਉੱਚੀ ਇਹ ਹੋ ਗਈ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਡਾਰ। ਇਹ ਉੱਚੀ ਸੁਰਤ ਦੀ ਖੇਡ ਹੈ। ਮਹਾਰਾਜ ਨੇ ਬਖਸ਼ਿਸ਼ ਕੀਤੀ, ਬੁੱਧ ਵਿਭੂਤ ਚੜਾਵੋ ਆਪਣੀ। ਮੈਂ ਆਪਣੀ ਅਕਲ ਬੁੱਧ ਨੂੰ ਉੱਚੀ ਕਰ ਲਿਆ ਹੈ। ਮੈਂ ਸਮਾਜ ਦੀਆਂ ਗੱਲਾਂ ਦੀ ਪਰਵਾਹ ਤੋਂ ਉੱਪਰ ਉੱਠ ਗਿਆ, ਕੋਈ ਕੀ ਕਹਿੰਦਾ। ਅੱਗੇ ਬਖਸ਼ਿਸ਼ ਕੀਤੀ, ਕਰ ਬੈਰਾਗ ਫਿਰੋ ਤਨ ਨਗਰੀ। ਮੈਂ ਬੈਰਾਗੀ ਹੋ ਗਿਆ। ਬੈਰਾਗੀ ਕਿਵੇਂ ਹੋ ਗਿਆ? ਮੈਂ ਆਪਣੀ ਸੁਰਤ ਨੂੰ ਪਰਮਾਤਮਾ ਦੇ ਚਰਨਾਂ ਦੇ ਵਿੱਚ ਜੋੜਿਆ। ਬੈਰਾਗੀ, ਮੈਂ ਆਪਣੇ ਮਨ ਦੇ ਵਿੱਚੋਂ ਮਾਇਆ ਦਾ ਤਿਆਗ ਕਰ ਦਿੱਤਾ ਹੈ। ਜਿਹੜੇ ਜੋਗੀ ਨੇ ਉਹ ਸਭ ਕੁਝ ਤਿਆਗ ਕੇ ਐ ਗਲੀਆਂ ਦੇ ਵਿੱਚ, ਪਿੰਡਾਂ ਦੇ ਵਿੱਚ, ਇੱਕ ਨਗਰ ਦੇ ਵਿੱਚ, ਦੂਜੇ ਨਗਰ ਦੇ ਵਿੱਚ, ਇੱਕ ਸ਼ਹਿਰ ਦੇ ਵਿੱਚ ਸਫ਼ਰ ਕਰਦੇ ਨੇ, ਉਹ ਟਿਕਦੇ ਨਹੀਂ ਬਹੁਤਾ ਸਮਾਂ ਕਿਤੇ ਵੀ। ਭਗਤ ਕਬੀਰ ਸਾਹਿਬ ਕਹਿੰਦੇ, ਹਾਂ ਮੈਂ ਬੈਰਾਗੀ ਹੋ ਗਿਆ, ਮੈਂ ਮਾਇਆ ਦਾ ਤਿਆਗ ਕਰ ਦਿੱਤਾ, ਪਰ ਮੈਂ ਬਾਹਰੀ ਤੌਰ ਤੇ ਕਿਸੇ ਨਗਰ ਦੇ ਵਿੱਚ ਨਹੀਂ ਫਿਰਦਾ, ਮੈਂ ਆਪਣੇ ਹੀ ਸਰੀਰ ਦੇ ਵਿੱਚ ਘੁੰਮਦਾ ਹਾਂ। ਮੈਂ ਆਪਣੇ ਮਨ ਨੂੰ, ਮੇਰਾ ਮਨ ਫਿਰੋ ਤਨ ਨਗਰੀ ਆਪਣੇ ਹੀ ਸਰੀਰ ਦੇ ਵਿੱਚ ਘੁੰਮਦਾ, ਭਾਵ ਕਿ ਮੇਰਾ ਮਨ ਆਪਣੇ ਤਨ ਦੇ ਵਿੱਚ ਉੱਠ ਰਹੀਆਂ ਬੁਰਿਆਈਆਂ ਦੇ ਨਾਲ ਲੜਦਾ ਰਹਿੰਦਾ ਹੈ ਹਰ ਵੇਲੇ। ਮੈਂ ਬਾਹਰ ਨਹੀਂ ਫਿਰਦਾ, ਮੇਰੇ ਅੰਦਰ ਕੀ ਚੱਲ ਰਿਹਾ ਹੈ ਮੈਂ ਉਹਦਾ ਧਿਆਨ ਰੱਖਦਾ। ਫਿਰੋ ਤਨ ਨਗਰੀ ਮਨ ਕੀ ਕਿੰਗੁਰੀ ਬਜਾਈ। ਮਹਾਰਾਜ ਕਹਿੰਦੇ ਮੈਂ ਆਪਣੇ ਮਨ ਨੂੰ ਪ੍ਰਭੂ ਦੇ ਯਾਦ ਦੇ ਵਿੱਚ ਜੋੜ ਕੇ ਰੱਖਦਾ। ਇਹੀ ਮੈਂ ਕਿੰਗੁਰੀ ਜਿਹੜੇ ਜੋਗੀ ਵਜਾਉਂਦੇ ਨੇ, ਉਹ ਇਹ ਮੇਰਾ ਮਨ ਪਰਮਾਤਮਾ ਦੇ ਨਾਮ ਦੇ ਵਿੱਚ ਜੁੜਿਆ ਰਹਿਣਾ, ਇਹੀ ਮੇਰੇ ਵਾਸਤੇ ਕਿੰਗੁਰੀ ਹੈ। ਪੰਚ ਤਤ ਲੈ ਹਿਰਦੈ ਰਾਖੋ ਰਹਿ ਨਿਰਾਲਮ ਤਾੜੀ। ਪੰਚ ਤੱਤ, ਜੋ ਪੰਚ ਤੱਤ ਦਾ ਅਰਥ ਹੈ ਪੰਜ ਤੱਤ, ਪੰਜ ਤੱਤਾਂ ਦਾ ਮੂਲ ਪ੍ਰਭੂ ਪਰਮਾਤਮਾ ਨੂੰ ਮੈਂ ਆਪਣੇ ਹਿਰਦੇ ਦੇ ਵਿੱਚ ਟਿਕਾ ਕੇ ਰੱਖਦਾ, ਭਾਵ ਕਿ ਮੇਰੇ ਮਨ ਦੇ ਵਿੱਚੋਂ ਰੱਬ ਕਦੇ ਵੀ ਨਹੀਂ ਭੁੱਲਦਾ। ਪੰਚ ਤੱਤ ਲੈ ਹਿਰਦੈ ਰੱਖੋ ਰਹਿ ਨਿਰਾਲਮ ਤਾੜੀ, ਇਹੀ ਮੇਰੀ ਸਮਾਧੀ ਹੈ। ਮੈਂ ਚੌਂਕੜਾ ਮਾਰ ਕੇ ਰੱਬ ਰੱਬ ਨਹੀਂ ਜਪਦਾ। ਉਹ 1 ਘੰਟਾ ਜਪਿਆ ਜਾ ਸਕਦਾ, 2 ਘੰਟਾ ਜਪਿਆ ਜਾ ਸਕਦਾ। ਮੈਂ ਹਰ ਵੇਲੇ ਕੰਮਕਾਰ ਕਰਦਿਆਂ, ਊਠਤ ਬੈਠਤ ਸੋਵਤ ਜਾਗਤ, ਹਰ ਵੇਲੇ ਆਪਣੇ ਹਿਰਦੇ ਦੇ ਵਿੱਚੋਂ ਰੱਬ ਨੂੰ ਨਹੀਂ ਭੁਲਾਉਂਦਾ। ਇਹ ਮੇਰੀ ਯਾਦ ਹੈ, ਇਹ ਮੇਰੀ ਸਮਾਧੀ ਹੈ। ਮੇਰੇ ਸਰੀਰ ਦੀ ਸਮਾਧੀ ਘੰਟਾ ਲੱਗ ਸਕਦੀ ਹੈ, ਪਰ ਮੇਰੇ ਮਨ ਦੀ ਸਮਾਧੀ ਲਗਾਤਾਰ ਹੀ ਚੱਲਦੀ ਰਹਿੰਦੀ ਹੈ। ਬਖਸ਼ਿਸ਼ ਕੀਤੀ, ਪੰਚ ਤਤ ਲੈ ਹਿਰਦੈ ਰਾਖੋ, ਰਹਿ ਨਿਰਾਲਮ ਤਾੜੀ, ਕਹਿਤ ਕਬੀਰ ਸੁਨੋ ਰੇ ਸੰਤੋ। ਭਗਤ ਕਬੀਰ ਸਾਹਿਬ ਉਪਦੇਸ਼ ਕਰਦੇ ਨੇ, ਐ ਸਤਸੰਗੀ ਜਨੋ, ਐ ਸੰਤ ਜਨੋ ਸੁਣੋ, ਧਰਮ ਦਇਆ ਕਰ ਬਾੜੀ। ਆਪਣੇ ਹਿਰਦੇ ਨੂੰ ਇੱਕ ਬਗੀਚਾ ਬਣਾਓ, ਇਸ ਬਗੀਚੇ ਦੇ ਵਿੱਚ ਧਰਮ ਤੇ ਦਇਆ ਇਹ ਪੌਦੇ ਲਾਓ। ਧਰਮ ਦਾ ਤੇ ਦਇਆ ਦਾ ਇਹ ਪੌਦੇ ਆਪਣੇ ਜੀਵਨ ਦੇ ਵਿੱਚ ਲਗਾਓ। ਜਿਸ ਜੀਵਨ ਦੇ ਅੰਦਰ ਧਰਮ ਤੇ ਦਇਆ ਹੈ, ਉਹ ਇਨਸਾਨ ਰੱਬ ਦੇ ਨੇੜੇ ਹੈ। ਜਿਸ ਦੇ ਅੰਦਰ ਇਹ ਦਇਆ ਤੇ ਧਰਮ ਨਹੀਂ ਹੈ, ਮਹਾਰਾਜ ਕਹਿੰਦੇ ਉਹ ਰੱਬ ਦੇ ਨੇੜੇ ਨਹੀਂ ਹੈ। ਇਹੀ ਜੋਗੀ ਹੋਣਾ ਹੈ ਆਪਣੇ ਜੀਵਨ ਦੇ ਅੰਦਰ ਚੰਗੇ ਗੁਣਾਂ ਦੀ ਕਮਾਈ ਕਰਕੇ, ਸ਼ੁਭ ਅਮਲਾਂ ਦੀ ਕਮਾਈ ਕਰਕੇ ਰੱਬ ਦੇ ਨੇੜੇ ਹੋਣਾ, ਇਹ ਸਭ ਤੋਂ ਵੱਡੀ ਪ੍ਰਾਪਤੀ ਹੈ। ਸਾਹਿਬ ਪਾਤਸ਼ਾਹ ਜੀ ਕਿਰਪਾ ਕਰਨ, ਬਖਸ਼ਿਸ਼ ਕਰਨ। ਸੱਤ ਸ਼ਬਦ ਜਿਹੜੇ ਰਾਮਕਲੀ ਰਾਗ ਦੇ ਉਹ ਸਾਡੇ ਪੂਰੇ ਹੋ ਗਏ ਜੀ। ਅਗਲਾ ਸ਼ਬਦ ਹੈ ਕਵਨ ਕਾਜ ਸਿਰਜੇ ਜਗ ਭੀਤਰ, ਇਹਦੀ ਅਗਲੇ ਦੀਵਾਨਾਂ ਦੇ ਅੰਦਰ ਅਸੀਂ ਵਿਚਾਰ ਕਰਾਂਗੇ ਜੀ। ਭੁੱਲਾਂ ਗਲਤੀਆਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।